ਜਨਾਂ ਨੇ ਸਾਧ ਸੰਗ ਰਸ ਪਾਇਆ, ਸਤ ਸੰਗਤ ਵਿੱਚ ਆ ਕੇ ਗੁਰੂ ਚਰਨਾਂ ਨਾਲ ਪ੍ਰੀਤ ਕਰਕੇ ਤੇ ਇਹਨੂੰ ਮਾਣਿਆ ਜੀ, ਉਹਨਾਂ ਨੇ ਹੰਢਾਇਆ। ਸਤ ਸੰਗਤ ਦੇ ਵਿੱਚ ਆਣ ਕੇ ਹੀ ਆਤਮਿਕ ਜੀਵਨ ਦੀ ਸੋਝੀ ਆਉਂਦੀ ਹੈ। ਪਤਾ ਹੀ ਨਹੀਂ ਕਿਤਨੇ ਜਗਿਆਸੂ ਗੁਰਮੁਖੋ ਸਤ ਸੰਗਤ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਜੇ ਚੋਰ ਚੋਰੀ ਕਰਨ ਗਿਆ ਤੇ ਉਸ ਚੋਰ ਨੂੰ ਵੀ ਗੁਰੂ ਨਾਨਕ ਦੀ ਸੰਗਤ ਹੋਈ ਤੇ ਗੁਰੂ ਨਾਨਕ ਨੇ ਤਿੰਨ ਵਚਨ ਲਏ, ਭੂਮੀਆਂ ਚੋਰ ਤਿੰਨ ਵਚਨ ਲਏ, ਝੂਠ ਨਹੀਂ ਬੋਲਣਾ, ਚੋਰੀ ਕਰਨ ਤੇ ਚਲਿਆ ਗਿਆ। ਹੁਣ ਚੋਰੀ ਝੂਠ ਤੋਂ ਬਿਨਾਂ ਕਿਵੇਂ ਹੋਊ? ਸਵਾਂਗ ਲਿਬਾਸ ਜਿਹੜਾ ਉਹ ਰਾਜੇ ਮਹਾਰਾਜਿਆਂ ਵਾਲਾ ਪਹਿਨ ਲਿਆ। ਤੇ ਹੁਣ ਖਲੋਤਾ ਰਾਜ ਦੁਆਰ ਦੇ ਉੱਪਰ ਤੇ ਪਹਿਰੀ ਪੁੱਛਦਾ, ਉਹ ਕੌਣ ਆ ਵੀ ਤੂੰ? ਸਾਧ ਸੰਗ ਰਸ ਪਾਇਆ, ਗੁਰੂ ਨਾਨਕ ਦੀ ਸੰਗਤ ਕੀਤੀ ਤੇ ਗੁਰੂ ਨਾਨਕ ਉਸੇ ਸਮੇਂ ਸਾਹਮਣੇ ਆਏ ਵੀ ਦੇਖ ਭਾਈ, ਸੁਰਤ ਨੇ ਉਸੇ ਸਮੇਂ ਮਾਣਿਆ ਵੀ ਬਾਬੇ ਨਾਨਕ ਨੂੰ ਮੈਂ ਕਹਿ ਕੇ ਆਇਆ ਵੀ ਝੂਠ ਨਹੀਂ ਬੋਲਦਾ। ਤੇ ਕੀ ਕਹਿੰਦਾ? ਚੋਰ ਆ ਬਈ। ਤੇ ਪਹਿਰੀ ਹੈਰਾਨ ਹੋ ਕੇ ਕਹਿੰਦਾ ਵੀ ਟੀਚਰ ਕਰਨ ਨੂੰ ਤੈਨੂੰ ਭਾਈ ਮੈਂ ਹੀ ਮਿਲਿਆ, ਬੇਨਤੀ ਆ ਤੇਰੇ ਚਰਨਾਂ 'ਚ ਰਾਜੇ ਨੂੰ ਨਾ ਦੱਸੀ ਵੀ ਮੈਂ ਤੈਨੂੰ ਰੋਕਿਆ ਸੀ, ਨਹੀਂ ਹੋ ਸਕਦਾ ਮੈਨੂੰ ਨੌਕਰੀ ਤੋਂ ਕੱਢ ਦੇਵੇ। ਇਹ ਮਿੰਨਤ ਵਾਲੀ ਗੱਲ ਆ, ਗਰੀਬ ਦੀ ਰੋਟੀ 'ਚ ਲੱਤ ਵਾਜੂ। ਮੈਂ ਤੇਰੇ ਤੋਂ ਮਾਫੀ ਮੰਗਦਾ ਵੀ ਮੈਂ ਤੈਨੂੰ ਰੋਕਿਆ, ਲੰਘ ਜਾ ਅੱਗੇ। ਝੂਠ ਤੇ ਨਹੀਂ ਬੋਲਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਨ ਨੂੰ ਕਮਾਇਆ। ਚਲੋ ਸਾਖੀ ਆਪਾਂ ਪਿਛਲੇ ਦਿਨ ਸਾਂਝੀ ਕੀਤੀ ਆ। ਇਹ ਜਿਹੜਾ ਜੀਵਨ ਬਣਿਆ, ਇਹ ਸਾਧ ਸੰਗ ਰਸ ਪਾਇਆ, ਇਹ ਗੁਰੂ ਕੀ ਸੰਗਤ ਕਰਕੇ ਫਿਰ ਏਡਾ ਵੱਡਾ ਮਰਾਤਬਾ ਹਾਸਲ ਹੁੰਦਾ ਗੁਰਮੁਖ।